ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਤਰੱਕੀਆਂ ਬਖਸ਼ਣ ਜੀ, ਚੜ੍ਹਦੀ ਕਲਾ 'ਚ ਰੱਖਣ। ਲਓ ਜੀ, ਇੱਥੇ ਆਪਾਂ ਧਾਰਾਂ ਕੱਢ ਲਿਆ ਸੀ, ਭਾਂਡੇ ਭੁੰਡੇ ਮਾਂਜ ਲਏ ਸੀਗੇ ਅਤੇ 5:45 ਦਾ ਟਾਈਮ ਸੀਗਾ ਅਤੇ ਆਪਾਂ ਰੱਖੀ ਜੀ ਚਾਹ। ਭਈਏ ਆਏ ਸੀਗੇ ਖੂਹ 'ਤੇ, ਪ੍ਰਵਾਸੀ, ਆਪਾਂ ਭਈਏ ਕਹਿ ਦਈਦਾ, ਅਤੇ ਉਹ ਝੋਨਾ ਲਾਉਣ ਆਏ ਸੀ, ਪਨੀਰੀ ਪੱਟਣ ਆਏ ਸੀਗੇ, ਝੋਨਾ ਤਾਂ ਸਵੇਰੇ ਲਾਉਣਗੇ, ਤਾਂ ਕਰਕੇ ਉਹਨਾਂ ਲਈ ਚਾਹ ਰੱਖ ਦਿੱਤੀ ਸੀ। ਕਹਿੰਦੇ ਹੈਗੇ ਤਾਂ 10 ਬੰਦੇ ਆ, ਅਤੇ ਉਹ ਕਹਿੰਦੇ ਆ ਵੀ ਥੋੜ੍ਹੀ ਥੋੜ੍ਹੀ ਲਿਆਇਓ, ਭਾਵੇਂ ਅੱਧਾ ਅੱਧਾ ਕੱਪ ਹੀ ਹੋਵੇ, ਵੈਸੇ ਪੀਣੀ ਹੈਗੀ ਆ ਵੀ ਤਾਂ ਇੱਦਾਂ ਆ ਵੀ ਜ਼ਿਆਦਾ ਨਾ ਲਿਆਇਓ, ਜੇ ਸਿਆਲ ਹੋਣ ਫਿਰ ਤਾਂ ਜ਼ਿਆਦਾ ਪੀ ਲੈਂਦੇ ਆ, ਅਤੇ ਹੁਣ ਤਾਂ ਚਲੋ ਗਰਮੀ ਆ ਬਹੁਤ। ਅਤੇ ਇੱਥੇ ਆਪਾਂ ਮਿੱਠਾ ਆਈ ਸੀ ਡਿਮਾਂਡ ਵੀ ਮਿੱਠਾ ਵੀ ਤਿੱਖਾ ਅਤੇ ਪੱਤੀ ਵੀ ਤਿੱਖੀ ਹੋਵੇ, ਅਤੇ ਆਪਾਂ ਇੱਥੇ ਖੰਡ ਦੀ ਚਾਹ ਬਣਾਵਾਂਗੇ ਇਕੱਲੀ, ਕਿਉਂਕਿ ਕਈ ਵੇਲੇ ਅਗਲੇ ਵਿੱਚ ਨਹੀਂ ਵੀ ਪੀਂਦਾ ਕੋਈ ਗੁੜ ਦੀ, ਹੈ ਨਾ। ਆਪਾਂ ਜ਼ਿਆਦਾਤਰ ਗੁੜ ਦੀ ਚਾਹ ਪੀਂਦੇ ਹਾਂ, ਗੁੜ ਹੀ ਦੁੱਧ 'ਚ ਪਾਉਂਦੇ ਹਾਂ। ਲਓ ਜੀ, ਇਹ ਦੁੱਧ ਵਾਲਾ ਸੀਗਾ ਪਤੀਲਾ, ਤਾਂ ਕਰਕੇ ਪਾਣੀ ਇੱਦਾਂ ਵਾਈਟ ਵਾਈਟ ਜਿਹਾ ਲੱਗਦਾ ਸੀ ਦੇਖਣ ਨੂੰ। ਪਹਿਲਾਂ ਇਹਦੇ ਵਿੱਚ ਦੁੱਧ ਪਾਇਆ ਸੀ ਮੈਂ ਮਿਣ ਕੇ ਕਿਸੇ ਦਾ, ਅਤੇ ਉਹ ਲੈ ਗਿਆ, ਅਤੇ ਫਿਰ ਇੱਦਾਂ ਹੀ ਚਾਹ ਰੱਖ ਦਿੱਤੀ। ਮੈਂ ਕਿਹਾ ਕਾਹਨੂੰ ਧੋਣਾ ਆ, ਚਲੋ ਦੁੱਧ ਵਾਲਾ ਹੀ ਆ। ਅਤੇ ਇੱਧਰ ਆਪਾਂ ਲੱਗੇ ਆ ਜੀ ਅੱਜ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾਉਣ, ਅਤੇ ਚਾਹ ਆਪਣੀ ਰਿੱਝਣ ਲੱਗ ਗਈ ਆ। ਬਹੁਤ ਚਿਰ ਬਾਅਦ ਸ਼ਿਮਲਾ ਮਿਰਚ, ਸਾਲ ਡੇਢ ਸਾਲ ਬਾਅਦ ਬਣਾਉਣ ਲੱਗੇ। ਬਹੁਤ ਘੱਟ ਬਣਾਈਆਂ ਜੀ ਮੈਂ ਤਾਂ, ਨਾ ਤਾਂ ਇਹ ਖਾਂਦੇ ਇਹਨਾਂ ਨੇ, ਹੁਣ ਖਾ ਲੈਣੀ ਜੌਹਲ ਸਾਹਿਬ ਹੁਣੀ। ਸਵੇਰ ਨੂੰ ਕਹਿਣਾ ਇਹ ਉਹੀ ਆ ਸ਼ਿਮਲਾ ਮਿਰਚਾਂ ਹੀ ਆ, ਮੈਂ ਨਹੀਂ ਖਾਣੀਆਂ, ਮੈਨੂੰ ਤਾਂ ਮੱਕੀ ਦੀ ਰੋਟੀ ਪਕਾ ਦੇ, ਲੂਣ ਭੁੱਕ ਦੇ, ਦਹੀਂ ਮੱਖਣੀ ਨਾਲ ਦੇ ਦੇ। ਬਸ ਇੱਕ ਡੰਗ ਖੁਸ਼ ਹੋ ਕੇ ਖਾਣੀ ਆ। ਪਤਾ ਨਹੀਂ ਕੀ ਗੱਲ ਆ, ਬਾਹਲਾ ਨਹੀਂ ਖਾਂਦੇ। ਹੁਣ ਦੇਖ ਗਏ ਆ ਇੱਕ ਰੋਟੀ ਦੇ ਨਾਲ ਸਵਾਦ, ਅਤੇ ਰਾਤ ਨੂੰ ਖਾ ਲੈਣਗੇ ਇੱਕ ਅੱਧੀ ਰੋਟੀ, ਕਿਉਂਕਿ ਰੋਟੀ ਹੁਣ ਘੱਟ ਕੀਤੀ ਹੈ ਇਹਨਾਂ ਨੇ ਰਾਤ ਨੂੰ। ਇੱਥੇ ਚਾਹ ਆਪਣੀ ਗਈ ਸੀ ਬਣ, ਦੁੱਧ ਦਿੱਤਾ ਪਾ। ਵਿੱਚ ਫੋਨ ਬੰਦ ਕਰਕੇ ਜਾਣਾ ਪਿਆ ਸੀ ਬਾਹਰ, ਦੁੱਧ ਲੈਣ ਵਾਲੇ ਆ ਗਏ ਸੀਗੇ। ਅਤੇ ਇੱਧਰ ਜੀ ਆਪਣਾ ਤੇਲ ਗਰਮ ਹੋ ਗਿਆ ਸੀ ਅਤੇ ਗੈਸ ਨੂੰ ਮੈਂ ਬੰਦ ਕੀਤਾ ਸੀ ਜਰਾ ਕੁ, ਕਿਉਂਕਿ ਜੇ ਇੰਨੇ ਗਰਮ ਵਿੱਚ ਆਪਾਂ ਜੀਰਾ ਪਾ ਦਿੰਦੇ ਤਾਂ ਲੂਹ ਹੋ ਜਾਂਦਾ ਆ, ਜ਼ਿਆਦਾ ਭੁੱਜ ਜਿਹਾ ਜਾਂਦਾ ਆ। ਅਤੇ ਨਾਲ ਹੀ ਪਾ ਦਾਂਗੇ ਆਪਾਂ ਲਸਣ। ਹੈ ਤਾਂ ਜੀ ਗਰਮੀ ਆ, ਲਸਣ ਕਹਿੰਦੇ ਥੋੜ੍ਹਾ ਪਾਓ ਕਿੱਦਾਂ, ਪਰ ਪਤਾ ਨਹੀਂ ਮੈਨੂੰ ਤਾਂ ਲਸਣ ਬਿਨਾਂ ਦਾਲ ਸਬਜ਼ੀ ਨਹੀਂ ਸਵਾਦ ਲੱਗਦੀ ਜੀ ਪਾਉਣਾ। ਮੈਂ ਪੁੱਛਿਆ ਸੀ ਵੈਸੇ ਡਾਕਟਰ ਨੂੰ, ਕਹਿੰਦੀ ਚਲੋ ਦਾਲ ਸਬਜ਼ੀ 'ਚ ਪਾਇਆ ਹੁੰਦਾ ਉਹ ਤਾਂ ਸਾਰਿਆਂ ਨੂੰ ਵੰਡਵੀਂ ਆਉਣੀ, ਉਹ ਕਿਹੜਾ ਤੂੰ ਇਕੱਲੀ ਨੇ ਖਾ ਲੈਣਾ, ਕਹਿੰਦੀ ਵੀ ਇੱਦਾਂ ਤਾਂ ਕੋਈ ਗੱਲ ਨਹੀਂ, ਪਾ ਲਿਆ ਕਰੋ ਤੜਕੇ ਵਿੱਚ। ਅਤੇ ਅਦਰਕ ਵਗੈਰਾ ਤਾਂ ਆਪਾਂ ਨਹੀਂ ਬਾਹਲਾ ਪਾਉਂਦੇ, ਉਹ ਤਾਂ ਸਿਆਲਾਂ ਨੂੰ ਪਾ ਲਈਦਾ ਸਬਜ਼ੀ ਵਿੱਚ, ਉਹ ਵੀ ਮਸ਼ੀਨ ਨਾਲ ਗ੍ਰੈਂਡ ਜਿਹਾ ਕਰਕੇ ਪਾਈਦਾ ਆ, ਚੀਰ ਕੇ ਮੈਨੂੰ ਨਹੀਂ ਸਵਾਦ ਲੱਗਦਾ। ਅਤੇ ਲਓ ਜੀ, ਆਪਾਂ ਲਸਣ ਅਤੇ ਜੀਰਾ ਹੋ ਗਏ ਸੀ ਆਪਣੇ, ਭੁੱਜ ਗਏ ਸੀਗੇ, ਬਰਾਊਨ ਜਿਹੇ ਹੋ ਗਏ ਸੀ, ਅਤੇ ਇੱਥੇ ਆਪਾਂ ਪਿਆਜ਼ ਪਾ ਦਿੱਤੇ ਨੇ।
ਅੱਜ ਤਾਂ ਜੀ ਵਿੱਚ ਵਿਚਾਲੇ ਜਿਹੇ ਇਹ ਆਏ ਖੂਹ ਤੋਂ, ਕਿਉਂਕਿ ਨੱਠ ਭਜਾਈ ਜਿਹੀ ਪਈ ਆ। ਪਹਿਲਾਂ ਭਈਆਂ ਨੂੰ ਲੈ ਕੇ ਆਏ, ਫਿਰ ਹੁਣ ਉਹ ਪਨੀਰੀ ਪੱਟਦੇ ਆ ਅਤੇ ਵਿੱਚ ਹੀ ਮੈਂ ਕੰਮ ਕੁਮ ਕਰਦੀ ਫਿਰਦੀ ਸੀ, ਧਾਰਾਂ ਡੋਕੇ ਚੋਏ ਕੀਤੇ ਅਤੇ ਬਾਅਦ ਵਿੱਚ ਆਪਾਂ ਆ ਗਏ ਸੀ ਰਸੋਈ ਵਿੱਚ। ਅਤੇ ਰਸੋਈ ਵਿੱਚ ਆ ਕੇ ਔਡਰ ਆ ਗਿਆ ਜੀ, 10 ਭਈਆਂ ਦੀ ਚਾਹ ਬਣਾ ਦਿਓ। ਇੱਥੇ ਆਪਾਂ ਲੱਗ ਪਏ ਚਾਹ ਪਾਉਣ, ਕਿਉਂਕਿ ਇਹ ਫਰਾਈ ਪੈਨ ਦਾ ਇੱਦਾਂ ਆ, ਜਦੋਂ ਚਾਹ ਵਾਲੇ ਦਾ, ਜਦੋਂ ਮੈਂ ਚਾਹ ਪਾਉਣ ਦੀ ਆ ਨਾ ਸਿੱਧੀ ਡਾਇਰੈਕਟ ਹੀ ਭਾਂਡੇ ਵਿੱਚ, ਤਾਂ ਡੁੱਲਦੀ ਬਹੁਤ ਆ। ਪਤਾ ਨਹੀਂ ਕੀ ਗੱਲ, ਇਹਦੇ ਕੰਢੇ ਇੱਦਾਂ ਦੇ ਆ, ਦੇਖੋ ਡੁੱਲ ਜਾਂਦੀ ਆ, ਤਾਂ ਅੱਗੇ ਡੁੱਲਦੇ ਰਹਿੰਦੇ ਆ। ਫਿਰ ਮੈਂ ਤਾਂ ਪਹਿਲਾਂ ਹੋਰ ਭਾਂਡੇ ਵਿੱਚ ਪਾਈ ਸੀ ਅੱਧੀ ਅੱਧੀ ਕਰਕੇ। ਚਾਹ ਆਪਣੀ ਬਣ ਗਈ ਸੀਗੀ। ਅੱਜ ਤਾਂ ਜੀ ਗਰਮੀ ਨੇ ਬਾਹਲੇ ਕੜੈਲ ਕੱਢੇ ਪਏ। ਕੱਲ੍ਹ ਤਾਂ ਮਾੜੀ ਮੋਟੀ ਹਵਾ ਚੱਲਦੀ ਸੀ, ਅੱਜ ਤਾਂ ਸਵੇਰੇ ਸਵੇਰੇ ਚੱਲੀ ਹਵਾ, ਬਾਅਦ 'ਚ ਤਾਂ ਹੁੰਮਸ ਇੰਨੀ ਹੋਈ ਆ ਬਾਹਲੀ ਜ਼ਿਆਦਾ। ਅਤੇ ਟਮਾਟਰ ਆਪਾਂ ਪਾ ਦਿੱਤਾ, ਨਾਲ ਹੀ ਲੂਣ, ਅਤੇ ਲੂਣ ਪਾ ਕੇ ਆਲੂ ਪਾ ਦਾਂਗੇ। ਫਿਰ ਜਦੋਂ ਆਲੂ ਥੋੜ੍ਹੇ ਜਿਹੇ ਸੋਫਟ ਹੋ ਗਏ, ਬਾਅਦ 'ਚ ਸ਼ਿਮਲਾ ਮਿਰਚਾਂ ਬਣਾਵਾਂਗੇ। ਮੇਰਾ ਢੰਗ ਇੱਦਾਂ ਆ ਬਣਾਉਣ ਦਾ ਸਬਜ਼ੀ, ਕਈ ਸ਼ਿਮਲਾ ਮਿਰਚਾਂ ਪਹਿਲਾਂ ਫਰਾਈ ਕਰ ਲੈਂਦੇ ਆ ਵੀ ਕਈਆਂ, ਮੈਂ ਦੇਖਿਆ ਇੱਕ ਦੋ ਰਿਸ਼ਤੇਦਾਰਾਂ ਦੇ ਆਪਣੇ ਦੇ, ਉਹ ਕਹਿੰਦੇ ਸਾਨੂੰ ਕੌੜੀਆਂ ਲੱਗਦੀਆਂ ਰਹਿੰਦੀਆਂ, ਕੜੱਤਣ ਜਿਹੀ ਮਾਰਦੀਆਂ ਇਹ। ਅਤੇ ਆਪਾਂ ਨਹੀਂ, ਮੈਂ ਤਾਂ ਇੱਦਾਂ ਹੀ ਬਣਾਉਂਦੀ ਹੁੰਦੀ ਹਾਂ। ਜਦੋਂ ਆਲੂ ਹੋ ਗਏ ਅਤੇ ਉਸ ਤੋਂ ਬਾਅਦ 'ਚ ਆਪਾਂ ਫਿਰ ਪਾਉਂਦੇ ਹੁੰਦੇ। ਅਤੇ ਮਿਰਚਾਂ ਵੀ ਨਾਲ ਹੀ ਹਰੀਆਂ ਕਰ ਦਿੱਤੀਆਂ ਸੀ ਮਸ਼ੀਨ ਨਾਲ ਇੱਦਾਂ। ਮੈਂ ਪਹਿਲਾਂ ਤਾਂ ਚੇਤਾ ਹੀ ਭੁੱਲ ਗਿਆ ਸੀਗਾ, ਫਿਰ ਮੈਂ ਕਿਹਾ ਹੈਗੀਆਂ, ਜਿੱਦਣ ਨਾ ਹੋਣ ਉੱਦਣ ਤਾਂ ਚਲੋ ਮਜਬੂਰੀ ਹੁੰਦੀ ਆ। ਲੈ ਆਏ ਸੀਗੇ ਇਹ ਸਬਜ਼ੀ ਦੇ ਨਾਲ ਹੀ। ਲਓ ਜੀ, ਇੱਥੇ ਆਲੂ ਅਤੇ ਮਿਰਚਾਂ ਸਾਰਾ ਕੁਛ ਆਪਾਂ ਟਮਾਟਰ ਪਾ ਦਿੱਤਾ ਸੀਗਾ। ਇਹਨੂੰ ਕਰ ਦਾਂਗੇ ਮਿਕਸ ਅਤੇ ਇਹਨੂੰ ਢੱਕਾਂਗੇ ਥੋੜ੍ਹੇ ਚਿਰ ਲਈ। ਹੋ ਹੀ ਗਏ ਆਲੂ ਵੈਸੇ। ਸੌਰੀ ਜੀ, ਮੈंने ਵਿੱਚ ਰੋਕੀ ਸੀ ਰਿਕਾਰਡਿੰਗ ਅਤੇ ਬਾਹਰ ਕੋਈ ਨਾ ਕੋਈ ਆ ਹੀ ਜਾਣਾ ਕਿਸੇ ਨਾ ਕਿਸੇ ਭੈਣ ਭਾਈ ਨੇ, ਕੋਈ ਆਂਢੋਂ ਗੁਆਂਢੋਂ ਆ ਗਿਆ, ਕੋਈ ਚੀਜ਼ ਫੜਾਉਣ ਆ ਗਿਆ ਕਿਸੇ ਦੇ। ਅਤੇ ਇੱਥੇ ਆਪਾਂ ਹੁਣ ਪਾਵਾਂਗੇ ਮਿਰਚ ਮਸਾਲੇ ਜੀ। ਇਹ ਆਪਾਂ ਸੁੱਕੀ ਮੇਥੀ ਪਾ ਦਿੱਤੀ ਆ, ਲਾਲ ਮਿਰਚ ਅਤੇ ਹਲਦੀ ਨਾਲ ਹੀ ਸਾਰਾ ਕੁਛ ਪਾ ਦਾਂਗੇ। ਸਾਰੀਆਂ ਚੀਜ਼ਾਂ ਨੂੰ ਸੇਕ ਲੱਗ ਜਾਊਗਾ, ਥੋੜ੍ਹੀਆਂ ਜਿਹੀਆਂ ਭੁੱਜ ਜਾਣਗੀਆਂ। ਬਾਅਦ ਵਿੱਚ ਆਪਾਂ ਪਾਵਾਂਗੇ ਵਿੱਚ ਸ਼ਿਮਲਾ ਮਿਰਚਾਂ ਜੀ।
ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਜਿਹਾ ਮੈਂ ਦਿੱਤਾ ਸੀਗਾ, ਕਿਉਂਕਿ ਫਿਰ ਸਬਜ਼ੀ ਥੱਲੇ ਲੱਗਣ ਦਾ ਡਰ ਜਿਹਾ ਨਹੀਂ ਰਹਿੰਦਾ। ਹੋਰ ਤਾਂ ਚੀਜ਼ਾਂ ਚਲੋ ਘੀਆ ਹੋਇਆ, ਹਲਵਾ ਹੋਇਆ ਤਾਂ ਖੁਦ ਤੋਰੀਆਂ ਹੋਈਆਂ, ਇਹ ਚੀਜ਼ਾਂ, ਇਹ ਸਬਜ਼ੀਆਂ ਤਾਂ ਪਾਣੀ ਛੱਡਦੀਆਂ ਖੁਦ, ਉਹਨਾਂ ਸਬਜ਼ੀਆਂ ਵਿੱਚ ਪਾਣੀ ਹੁੰਦਾ। ਅਤੇ ਸ਼ਿਮਲਾ ਮਿਰਚਾਂ ਤਾਂ ਨਹੀਂ ਪਾਣੀ ਛੱਡਣ ਲੱਗੀਆਂ ਜੀ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਮੈਂ ਪਾਣੀ ਤੁੰਮਕ ਦਿੱਤਾ ਸੀਗਾ। ਆਪਾਂ ਬਣਾਉਂਦੇ ਹੁੰਦੇ ਹਾਂ, ਜਿੱਦਾਂ ਤੜਕਾ ਲੱਗ ਗਿਆ ਐਨ ਸਬਜ਼ੀ ਰਲਾ ਤੀ, ਸਬਜ਼ੀ ਜਿਹੜੀ ਹੋਈ ਸੁੱਕੀ ਸਬਜ਼ੀ, ਉਹ ਫਿਰ ਸਿਮ 'ਤੇ ਗੈਸ ਕਰ ਦਿੰਦੀ ਹੁੰਦੀ ਹਾਂ, ਆਪੇ ਹੌਲੀ ਹੌਲੀ ਬਣੀ ਜਾਊ ਅਤੇ ਮੈਂ ਤੁਰੀ ਫਿਰਦੀ ਨੇ ਕੋਈ ਹੋਰ ਕੰਮ ਕਰ ਲੈਣਾ ਲਾਗੇ। ਅਤੇ ਜੇ ਹੈਗੀ ਤਰੀ ਵਾਲੀ ਤਾਂ ਫਿਰ ਜੀ ਆਪਾਂ ਥੋੜ੍ਹਾ ਤੇਜ਼ ਕਰਕੇ ਵੀ ਬਣਾਈ ਦੀ ਹੈ, ਜਾਂ ਅੱਵਲ ਤਾਂ ਮੈਂ ਤਰੀ ਵਾਲੀ ਸਬਜ਼ੀ ਵਿੱਚ, ਤਰੀ ਵਾਲੀ ਦਾਲ ਜਾਂ ਸਬਜ਼ੀ ਜੋ ਵੀ ਕਹਿੰਦੇ ਆਪਾਂ, ਅਤੇ ਉਹਦੇ ਵਿੱਚ ਮੈਂ ਪਾਉਂਦੀ ਹੁੰਦੀ ਹਾਂ ਰਿੰਨ੍ਹ ਕੇ ਪਾਣੀ, ਫਿਰ ਉਹ ਛੇਤੀ ਬਣ ਜਾਂਦੀ ਆ। ਲਓ ਜੀ, ਇੱਥੇ ਸਵੇਰੇ ਮੱਖਣੀ ਜਿੰਨੀ ਕੁ ਸੀਗੀ ਗਰਮ ਕੀਤੀ, ਕਿਉਂਕਿ ਹੁਣ ਦੁੱਧ ਵੱਧ ਹੋ ਜਾਂਦਾ, ਵਰਤ ਹੋ ਜਾਂਦਾ, ਨਾਲ ਦਿਹਾੜੀਦਾਰ ਵੀ ਕੋਈ ਨਾ ਕੋਈ ਲਾਇਆ ਹੁੰਦਾ ਆ ਅਤੇ ਚਾਹ ਵੀ ਬਣਦੀ ਆ, ਤਾਂ ਕਰਕੇ ਦਹੀਂ ਵੀ ਜ਼ਿਆਦਾ ਜਮਾਉਣਾ ਪੈਂਦਾ। ਅਤੇ ਸਬਜ਼ੀ ਅੱਧ ਰਿੱਝੀ ਜਿਹੀ ਆਪਣੀ ਹੋ ਗਈ ਸੀਗੀ, ਅਤੇ ਹੁਣ ਥੋੜ੍ਹਾ ਜਿਹਾ ਹੋਰ ਸੇਕ ਲੱਗਣ ਦੀ ਜ਼ਰੂਰਤ ਸੀਗੀ, ਕਿਉਂਕਿ ਮਿਰਚਾਂ ਹਜੇ ਥੋੜ੍ਹੀਆਂ ਜਿਹੀਆਂ ਹਾਰਡ ਸੀਗੀਆਂ, ਅਤੇ ਜਦੋਂ ਸੋਫਟ ਜਿਹੀਆਂ ਹੋ ਗਈਆਂ ਤਾਂ ਆਪਾਂ ਉਦੋਂ ਬੰਦ ਕਰ ਦੇਣਾ ਫਿਰ ਇਹਨੂੰ। ਇੱਧਰ ਆਪਾਂ ਘੀ ਰੱਖ ਲਿਆ, ਘੀ ਹੋ ਜੂਗਾ, ਨਾਲੋਂ ਨਾਲ ਰਿੱਝ ਜੂਗਾ ਅਤੇ ਆਪਾਂ ਹੋਰ ਕੋਈ ਕੰਮ ਕਰ ਲੈਂਦੇ ਹਾਂ ਜਦ ਤੱਕ ਨਾਲ ਲੱਗਦਾ। ਆਟਾ ਮੈਂ ਜੀ ਜਦੋਂ ਧਾਰਾਂ ਕੱਢਣ ਜਾਂਦੀ ਹਾਂ, ਹੁਣ ਮੈਨੂੰ ਰੋਜ਼ ਦਾ ਹੀ ਰੂਟੀਨ ਇੱਦਾਂ ਬਣਾ ਲਈ ਆ, ਕਦੇ ਭਾਵੇਂ ਕੋਈ ਦਿਨ ਇੱਦਾਂ ਦਾ ਹੋਵੇ ਵੀ ਮੈਨੂੰ ਆਟਾ ਬਾਅਦ 'ਚ ਗੁੰਨਣਾ ਪਵੇ, ਨਹੀਂ ਤਾਂ ਮੈਂ ਉਦੋਂ ਗੁੰਨ ਜਾਂਦੀ ਹੁੰਦੀ ਹਾਂ। ਨਾਲੇ ਤਾਂ ਆਟਾ ਜੀ ਨਰਮ ਹੋ ਜਾਂਦਾ, ਸੋਹਣਾ ਹੋ ਜਾਂਦਾ, ਰੋਟੀ ਸੋਹਣੀ ਪੱਕਦੀ ਆ, ਅਤੇ ਨਾਲੇ ਮੇਰੀ ਟੈਨਸ਼ਨ ਜੀ ਫਿਰ ਇੱਦਾਂ ਹੋ ਜਾਂਦੀ ਆ ਵੀ ਮੈਨੂੰ ਆਹ ਵੀ ਕੰਮ ਕਰਨਾ ਪੈਣਾ, ਆਹ ਵੀ ਕਰਨਾ ਪੈਣਾ, ਜਾ ਕੇ ਫਿਰ ਅੱਧਾ ਕੰਮ ਮੈਂ ਸਬਜ਼ੀ ਵੀ ਕੱਟ ਕੇ ਰੱਖ ਜਾਂਦੀ ਹੁੰਦੀ ਹਾਂ, ਆਟਾ ਵੀ ਗੁੰਨ। ਇੱਥੇ ਜੀ ਪਾਣੀ ਵਿੱਚ ਆਪਾਂ ਦੁੱਧ ਰੱਖ ਲਈਦਾ ਹੁੰਦਾ ਉਬਾਲ ਕੇ, ਅਤੇ ਇਹ ਮੋਟਰ ਤੋਂ ਪਾਣੀ ਲਿਆ ਕੇ ਫਿਰ ਮੈਂ ਰੱਖ ਦਿੰਦੀ ਹੁੰਦੀ, ਕਿਉਂਕਿ ਜ਼ਿਆਦਾ ਠੰਡੇ ਵਿੱਚ ਵੀ ਇੱਕਦਮ ਆਪਾਂ ਤੱਤਾ ਦੁੱਧ ਰੱਖੀਏ ਵੀ ਫਟਣ ਦਾ ਡਰ ਰਹਿੰਦਾ। ਇੱਧਰ ਆਪਾਂ ਜੀ ਬਣਾਵਾਂਗੇ ਬੂੰਦੀ ਵਾਲਾ ਰਾਇਤਾ ਕਹਿ ਲੈਂਦੇ ਆ ਕਈ, ਸਾਡੇ ਖੱਟਾ ਕਹਿ ਦਿੰਦੇ ਆ ਜੀ। ਦਹੀਂ ਭੰਨ ਕੇ ਪਕੌੜੀਆਂ ਪਾ ਲੈਣੀਆਂ ਆ ਵਿੱਚ ਮਿਰਚ, ਇਹ ਜੀ ਲੂਣ ਦੇਖੋ ਮੈਂ ਹਲਦੀ ਵਾਲੇ ਚਮਚੇ ਨਾਲ ਪਾ ਤਾ, ਥੋੜ੍ਹਾ ਜਿਹਾ ਹਲਦੀ ਦਾ ਰੰਗ ਜਿਹਾ ਆ ਗਿਆ। ਅਤੇ ਨਾਲ ਪਾਵਾਂਗੇ ਆਪਾਂ ਲਾਲ ਮਿਰਚ ਥੋੜ੍ਹੀ ਜਿਹੀ, ਕਿਉਂਕਿ ਸਾਡੇ ਲਾਲ ਮਿਰਚ ਤੋਂ ਬਗੈਰ ਖਾਂਦੇ ਨਹੀਂ ਸਾਡੇ ਇੱਧਰ। ਪਤਾ ਨਹੀਂ ਮੈਨੂੰ ਹੋਰ ਕਿਸੇ ਪਿੰਡ ਦਾ ਨਹੀਂ ਪਤਾ ਹੈਗਾ, ਸਾਡੇ ਮੇਰੇ ਪੇਕੇ ਵੀ ਖੱਟਾ ਹੀ ਕਹਿੰਦੇ ਆ ਅਤੇ ਇੱਥੇ ਵੀ ਕਹਿੰਦੇ ਖੱਟਾ ਬਣਾਉਣਾ, ਬੂੰਦੀ ਵਾਲਾ ਖੱਟਾ ਬਣਾ ਲਓ।
ਆਪੋ ਆਪਣੇ ਹੈ ਨਾ ਏਰੀਏ ਦੀ ਬੋਲੀ ਆ। ਇੱਥੇ ਜੀ ਮੇਰੇ ਕੋਲ ਫੋਨ ਮੈਂ ਸੁਣ ਕੇ ਹਟੀ ਸੀਗੀ, ਫੋਨ ਆਇਆ ਸੀ ਇਹ ਜੌਹਲ ਸਾਹਿਬ ਹੁਣਾਂ ਦੇ ਭੂਆ ਦੀ ਨੂੰਹ ਦਾ ਬਾਹਰੋਂ। ਨਾਲੋਂ ਨਾਲ ਉਹਨਾਂ ਦਾ ਫੋਨ ਸੁਣਿਆ ਅਤੇ ਨਾਲ ਨਾਲ ਮੈਂ ਕੰਮ ਕੀਤਾ, ਕਿਉਂਕਿ ਕੰਮ ਛੱਡ ਕੇ ਬਹਿ ਕੇ ਫੋਨ ਸੁਣਨਾ ਤਾਂ ਮੈਨੂੰ ਬਹੁਤ ਔਖਾ ਜਿਹਾ ਲੱਗਦਾ ਵੀ ਨਾਲੇ ਤਾਂ ਆਪਾਂ ਕੰਮ ਤੋਂ ਲੇਟ ਹੁੰਦੇ ਹਾਂ, ਨਾਲੇ ਆਪਾਂ ਅਗਲੇ ਨੂੰ ਕਹਾਂਗੇ ਵੀ ਛੇਤੀ ਫੋਨ ਕੱਟ ਦਿਓ ਭਾਈ। ਉਹਦੇ ਨਾਲ ਬਿਹਤਰ ਨਾਲੇ ਤੁਰੇ ਫਿਰਦੇ ਗੱਲ ਕਰ ਲਈਦੀ ਆ ਅਤੇ ਨਾਲੇ ਆਪਾਂ ਕੰਮ ਕਰੀ ਜਾਈਦਾ ਆਪਣਾ ਆਪਣਾ। ਲਓ ਜੀ, ਇੱਥੇ ਆਪਾਂ ਲੂਣਦਾਨੀ ਦਾ ਲਾ ਕੇ ਢੱਕਣ ਅਤੇ ਇਹਨੂੰ ਦੇਵਾਂਗੇ ਰੱਖ। ਮਸਾਲਾਦਾਨੀ ਵੀ ਕਹਿ ਦਿੰਦੇ, ਸਾਡੇ ਲੂਣਦਾਨੀ ਕਹਿ ਦਿੰਦੇ ਆ। ਜੋ ਸਿਆਣੇ ਕਹਿੰਦੇ ਸੀ ਜੀ, ਉਹੀ ਬੋਲੀ ਹੁਣ ਆਪਣੀ, ਜੋ ਉਹਨਾਂ ਤੋਂ ਸੁਣਿਆ ਕੀਤਾ ਉਹੀ ਆਪਾਂ ਬੋਲਦੇ ਹਾਂ। ਆਹੀ ਕੰਮ ਛੋਟੇ ਛੋਟੇ ਕਰਦਿਆਂ ਨੂੰ ਦੇਖੋ ਜੀ ਰਸੋਈ ਵਿੱਚ ਕਿੰਨਾ ਟਾਈਮ ਲੱਗ ਜਾਂਦਾ, ਪਰ ਤੋਬਾ ਤੋਬਾ, ਗਰਮੀਆਂ ਨੂੰ ਤਾਂ ਬੰਦੇ ਦੀ ਬੱਸ ਹੋ ਜਾਂਦੀ, ਰਸੋਈ 'ਚ ਖੜ੍ਹਨਾ ਹੀ ਔਖਾ ਆ। ਅਤੇ ਹਜੇ ਜਿਹਨਾਂ ਨੇ ਖੇਤਾਂ 'ਚੋਂ ਆਉਣਾ, ਚਲੋ ਉਹਨਾਂ ਦਾ ਵੀ ਕੰਮ ਹਾਰਡ ਆ, ਤਾਂ ਧੁੱਪੇ ਕੰਮ ਕਰਦੇ ਆ, ਪਰ ਆ ਕੇ ਫਿਰ ਵੀ ਪੁੱਛਦੇ ਕੀ ਬਣਾਇਆ ਹੈਂ, ਕੀ ਕੀਤਾ। ਹੁਣ ਤਾਂ ਮੈਂ ਜਦੋਂ ਰੋਟੀ ਵੇਲੇ ਸਿਰ ਲਾਹ ਕੇ ਰੱਖਣ ਲੱਗ ਪਈ, ਮੈਨੂੰ ਆਪੇ ਹੀ ਕਿਹਾ, ਕਹਿੰਦੇ ਆਪਣਾ ਕੰਮ ਟਾਈਮ ਨਾਲ ਨਿਬੇੜ ਕੇ ਤਾਂ ਵਿਹਲੀ ਹੋ ਕੇ ਬਾਹਰ ਪੱਖੇ ਪੁੱਖੇ ਕੂਲਰ ਮੂਹਰੇ ਬਹਿ ਜਾਇਆ ਕਰ। ਚਲੋ ਜਦੋਂ ਅੰਦਰ ਜਾਣਾ ਏਸੀ ਮੂਹਰੇ ਤਾਂ ਫਿਰ ਕਮਰੇ 'ਚ ਜਾਣਾ, ਉਹ ਤਾਂ ਵੱਖਰੀ ਗੱਲ ਹੈ। ਇੱਥੇ ਬਾਹਰ ਕੂਲਰ ਲਾ ਲਈਦਾ, ਵਿਹੜੇ 'ਚ ਬੈਠੇ ਰਹੀਦਾ 9 ਕੁ ਵਜੇ ਤੇ ਇੱਥੇ। ਲਓ ਜੀ, ਘੇ ਵੀ ਆਪਣਾ ਹੋ ਚੱਲਿਆ। ਜਦੋਂ ਇਹ ਲੱਸੀ ਲੂਹ ਜਿਹੀ ਹੋ ਗਈ, ਫਿਰ ਆਪਾਂ ਥੱਲੇ ਲਾ ਲੈਂਦੇ ਹੁੰਦੇ ਹਾਂ। ਜਿਹੜੀ ਚਿੱਟੀ ਚਿੱਟੀ ਛਿੱਦੀਆਂ ਜਿਹੀਆਂ ਦਿਸਦੀਆਂ ਵਿੱਚ, ਇਹ ਛਿੱਦੀਆਂ ਜਿਹੀਆਂ ਤਾਂ ਹੁੰਦੀਆਂ ਜੀ ਕਿਉਂਕਿ ਆਪਾਂ ਦੁੱਧ ਐਨ ਕਾੜ ਲੈਂਦੇ ਹਾਂ, ਜਦੋਂ ਲਾਲੀ ਰੁੱਕ ਹੋ ਜਾਂਦਾ ਉਦੋਂ ਲਾਉਂਦੇ ਹਾਂ। ਚਲੋ ਇਹ ਤਾਂ ਨਹੀਂ ਹੈਗਾ ਵੀ ਭੜੋਲੀ ਹੈ ਨਹੀਂ ਮੇਰੇ ਕੋਲ ਜਾਂ ਚੁੱਲ੍ਹਾ ਹੈ ਨਹੀਂ, ਪਰ ਗੈਸ 'ਤੇ ਵੀ ਵੈਸੇ ਕਾੜ ਕੇ ਲੱਸੀ ਬਣਾਈ ਦੀ ਆ। ਮੇਰੇ ਤਾਂ ਪੇਕੀ ਵੀ ਉਹ ਕਾੜਨੇ ਵਾਲੇ ਦੁੱਧ ਤਾਂ ਮੰਮੀ ਨੇ ਜਿੰਨਾ ਟਾਈਮ ਦੁੱਧ ਨੂੰ ਸਾਂਭਿਆ ਕੀਤਾ, ਉਦੋਂ ਕਾੜਨੇ ਵਾਲੇ ਦੁੱਧ 'ਚੋਂ ਦਹੀਂ ਕੱਢਦੀ ਹੁੰਦੀ ਸੀ, ਲਾਲ ਲਾਲ ਜਿਹਾ ਦਹੀਂ ਹੁੰਦਾ ਸੀ। ਫਿਰ ਭਾਬੀ ਹੁਣੀ ਬਾਅਦ 'ਚ ਹੁਣ ਕੱਚਾ ਦੁੱਧ ਜਿੱਦਾਂ ਅਸੀਂ ਉਬਾਲ ਕੇ ਜਾਗ ਲਾਉਂਦੇ ਹਾਂ, ਇੱਦਾਂ ਲਾਉਂਦੇ ਆ। ਲਓ ਜੀ, ਘੇ ਆਪਣਾ ਹੋ ਗਿਆ ਸੀ। ਆਪਾਂ ਇੰਨਾ ਥੋੜ੍ਹਾ ਥੋੜ੍ਹਾ ਨਾਲੋਂ ਨਾਲ ਸੋਧ ਲਈਦਾ। ਇੱਥੇ ਆਪਾਂ ਲੱਗ ਪਏ ਰੋਟੀ ਲਾਉਣ ਜੀ, ਰੋਟੀ ਪਕਾਉਣ, ਰੋਟੀ ਲਾਉਣ। ਸਾਡਾ ਥੋੜ੍ਹਾ ਜਿਹਾ ਦੁਆਬੇ ਵਾਲਿਆਂ ਦਾ ਸਾਡੇ ਨਾਲੋਂ ਫਰਕ ਆ, ਮਾਝੇ ਵਾਲਿਆਂ ਨਾਲੋਂ, ਮਾਲਵੇ ਵਾਲਿਆਂ ਨਾਲੋਂ। ਅਤੇ ਸੋ ਐਕਸੈਪਟ ਕਰਿਓ ਜੀ ਜਿੱਦਾਂ ਦੀ ਬੋਲੀ ਸਾਡੀ ਹੈਗੀ ਆ। ਬਹੁਤ ਪਿਆਰ ਦਿੰਦੀਆਂ ਸਾਰੀਆਂ ਭੈਣਾਂ ਭਰਾ, ਜੋ ਵੀ ਮੈਸੇਜ ਕਰਦੇ ਆ, ਕਮੈਂਟ ਕਰਦੇ ਆ, ਵੀਡੀਓ ਨੂੰ ਦੇਖ ਕੇ ਚੰਗਾ ਲੱਗਦਾ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੀ, ਜੋ ਆਪਣੇ ਚੈਨਲ 'ਤੇ ਨਵੇਂ ਆਏ ਆ, ਜੋ ਆਪਣੇ ਚੈਨਲ ਨਾਲ ਪਹਿਲਾਂ ਜੁੜੇ ਆ, ਜੋ ਵੀਡੀਓ ਨੂੰ ਦੇਖਦੇ, ਲਾਈਕ ਸ਼ੇਅਰ ਕਮੈਂਟ ਕਰਦੇ ਆ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਇਸੇ ਤਰ੍ਹਾਂ ਆਪਣਾ ਸਾਥ ਅਤੇ ਸਪੋਰਟ ਆਪਣੀ ਭੈਣ ਦੇ ਨਾਲ ਬਣਾਈ ਰੱਖਣਾ।
ਤਾਂ ਜੋ ਆਪਾਂ ਹੋਰ ਤੁਹਾਨੂੰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਕੰਮ ਧੰਦਾ ਕਰਦਿਆਂ ਦੀ ਪਾਈਏ ਰੋਜ਼ ਵੀਡੀਓ। ਇੱਥੇ ਤਾਂ ਜੀ ਇੱਦਾਂ ਕਾਹਲਾ ਜਿਹਾ ਪੈਂਦਾ ਸੀਗਾ, ਦਿਲ ਵੀ ਛੇਤੀ ਛੇਤੀ ਬਾਹਰ ਚੱਲ ਜਾਈਏ ਕੂਲਰ ਦੇ ਮੂਹਰੇ। ਤਾਂ ਹਜੇ ਮੈਨੂੰ ਪਸ਼ੂਆਂ ਵੱਲ ਵੀ ਦਿਸਦਾ ਸੀ ਜੀ ਕੰਮ। ਉੱਥੇ 5 ਕੁ ਮਿੰਟ ਲਈ ਕੁੜੀ ਆਈ ਸੀਗੀ ਦੁੱਧ ਲੈਣ, ਉਹਨੂੰ ਮੈਂ ਕਿਹਾ ਫੋਨ ਫੜ ਕੇ ਕਹਿੰਦੀ ਕੀ ਹੋਇਆ, ਤੁਸੀਂ ਕਾਹਤੇ ਵੀਡੀਓ ਬਣਾਉਣੀ, ਮੈਨੂੰ ਪੁੱਛਣ ਲੱਗ ਪਈ। ਮੈਂ ਕਿਹਾ ਮੈਂ ਵੈਸੇ ਹੀ, ਤੂੰ ਬਣਾ ਤਾਂ ਸਹੀ, ਮੈਂ ਪਾਣੀ ਡਾਹੁਣਾ। ਕਹਿੰਦੀ ਕਾਹਤੇ? ਮੈਂ ਫਿਰ ਉਹਨੂੰ ਮੈਂ ਕਿਹਾ ਮੈਂ ਵੀ ਮੇਰੀ ਭੈਣ ਨੇ ਦੇਖਣੀ ਹੈ। ਮੈਂ ਤਾਂ ਭੱਜ ਜਿਹਾ ਮਾਰਿਆ। ਨਹੀਂ ਕਿਸੇ ਨੂੰ ਪਤਾ ਪੁਤਾ ਤਾਂ ਨਾ ਆਪਾਂ ਮੈਂ ਕਿਸੇ ਨੂੰ ਸ਼ੇਅਰ ਕਰ ਕਰਕੇ ਨਹੀਂ ਕਿਹਾ। ਤੁਹਾਡੀਆਂ ਭੈਣਾਂ ਭਰਾਵਾਂ ਦੀ ਤੁਹਾਡੀ ਬਹੁਤ ਸਪੋਰਟ ਮੈਨੂੰ ਹੋਈ ਆ। ਅਤੇ ਆਪਾਂ ਨਹੀਂ ਇੱਦਾਂ ਰਿਸ਼ਤੇਦਾਰਾਂ ਨੂੰ ਜਿੰਨਾ ਕਵਾਂਗੇ ਅਗਲਾ ਮਜ਼ਾਕ ਵੱਧ ਬਣਾਉਂਦਾ ਆ। ਚਲੋ ਅਸੀਂ ਤਾਂ, ਮੈਂ ਤਾਂ ਆਪਣੇ ਆਪ ਨੂੰ ਕੰਮ ਲਾਇਆ, ਉਹ ਵੀ ਮੇਰੇ ਭਾਜੀ ਜੇਠ ਦੀਆਂ ਕੁੜੀਆਂ ਨੇ ਕਿਹਾ ਕਿ ਚਾਚੀ ਤੁਸੀਂ ਚੈਨਲ ਬਣਾਓ ਆਪਣਾ। ਚਲੋ ਨਿਆਣਿਆਂ ਮੇਰੇ ਭਤੀਜੇ ਭਤੀਜੀਆਂ ਨੇ ਸਪੋਰਟ ਕੀਤੀ ਆ। ਅਤੇ ਮੇਰੀ ਭੂਆ ਜੀ ਦਾ ਮੁੰਡਾ ਆ, ਉਹ ਵੀ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਆਪਣੇ ਆਪ ਨੂੰ ਵੀ ਚਲੋ ਬਿਜੀ ਰੱਖੋ, ਵੀ ਇੱਕੋ ਪਾਸੇ ਸੁਤਾ ਨਹੀਂ ਰੱਖੀ ਦੀ ਹੁੰਦੀ, ਵੀ ਐਵੇਂ ਟੈਨਸ਼ਨ ਜਿਹੀ 'ਚ ਰਹਿਣਾ। ਅਤੇ ਚਲੋ ਜਿਹੜੇ ਭੈਣ ਭਰਾ ਭਤੀਜੇ ਭਤੀਜੀਆਂ ਜੋ ਵੀ ਨਿਆਣੇ ਨਿੱਕੇ ਸਾਥ ਸਪੋਰਟ ਜਿੰਨਾਂ ਦਾ ਇੱਧਰੋਂ ਹੈਗਾ, ਫੈਮਿਲੀ ਵੱਲੋਂ ਵੀ ਹੈਗਾ ਆ। ਵੈਸੇ ਮੈਨੂੰ ਕਿਸੇ ਨੇ ਕਿਹਾ ਨਹੀਂ, ਨਾ ਮੰਮੀ ਹੁਣੀ ਨਾ ਮੇਰੀਆਂ ਜਠਾਣੀਆਂ ਨੇ, ਕੁਛ ਪਤਾ ਉਹਨਾਂ ਨੂੰ ਆ ਵੀਡੀਓ ਪਾਉਂਦੀ ਆ, ਅਤੇ ਉਹਨਾਂ ਨੇ ਨਹੀਂ ਕਿਸੇ ਨੇ ਵੀ ਰੋਕਿਆ, ਕਿਉਂਕਿ ਆਪਾਂ ਕਿਹੜਾ ਕੋਈ ਗਲਤ ਕੰਮ ਕਰਦੇ ਜੀ, ਆਪਣੇ ਘਰ ਦੇ ਕੰਮ ਧੰਦੇ ਆਪਾਂ ਦਿਖਾਲਦੇ ਹਾਂ। ਅਤੇ ਚਲੋ ਆਪਣੇ ਆਪ ਨੂੰ ਬਿਜ਼ੀ ਰੱਖਿਆ ਆ ਘਰ ਦੇ ਕੰਮ ਕਰ ਕਰਕੇ। ਸ਼ਾਮ ਨੂੰ ਇਹ ਹੁੰਦਾ ਵੀ ਵੀਡੀਓ ਬਣਾਈ ਆ ਅਤੇ ਵੀਡੀਓ ਪਾਉਣੀ ਆ, ਭੈਣ ਭਰਾਵਾਂ ਤੱਕ ਪਹੁੰਚਾਉਣੀ ਆ। ਲਓ ਜੀ, ਇੱਥੇ ਤੁਸੀਂ ਸਾਰੇ ਭੈਣ ਭਰਾ ਜੋ ਪ੍ਰਸ਼ਾਦਾ ਛਕ ਲਓ ਜੀ, ਆਪਣਾ ਪ੍ਰਸ਼ਾਦਾ ਤਿਆਰ ਹੋ ਗਿਆ। ਦਹੀਂ ਆਪਾਂ ਬੂੰਦੀ ਵਾਲਾ ਬਣਾ ਕੇ ਰੱਖ ਲਿਆ, ਸਬਜ਼ੀ ਬਣ ਗਈ ਆ, ਰੋਟੀਆਂ ਆਪਣੀਆਂ ਪੱਕ ਚੱਲੀਆਂ ਆ। ਰੋਟੀ ਪਕਾ ਕੇ ਫਿਰ ਆਪਾਂ ਜਾਵਾਂਗੇ ਜੀ ਪਸ਼ੂਆਂ ਵੱਲ, ਉਹਨਾਂ ਨੂੰ ਵੀ ਪਾਣੀ ਡਾਹੁਣਾ, ਪਿਲਾਉਣਾ। ਮੈਂ ਦੋ ਦੋ ਵਾਰੀ ਤੁਹਾਨੂੰ ਦੱਸ ਰਹੀ ਹਾਂ, ਪਾਣੀ ਡਾਹੁਣਾ ਅਤੇ ਪਿਲਾਉਣਾ, ਸਾਡੇ ਡਾਹੁਣਾ ਕਹਿੰਦੇ ਆ, ਪਾਣੀ ਪਿਲਾਉਣਾ ਵੀ ਹੁੰਦਾ ਪਸ਼ੂਆਂ ਨੂੰ। ਇੱਥੇ ਵੇਲਣਾ ਹੈ ਨਾ, ਇੱਕ ਦਿਨ ਮੈਂ ਇਹਦੇ ਉੱਪਰੋਂ ਕਵਰ ਜਿਹਾ ਲਾਹ ਕੇ ਧੋ ਦਿੱਤਾ ਅਤੇ ਇਹ ਉਸ ਦਿਨ ਦਾ ਰੋਟੀ ਬਹੁਤ ਇਕੱਠੀ ਜਿਹੀ ਕਰਨ ਲੱਗ ਪਿਆ, ਪਤਾ ਨਹੀਂ ਕੀ ਗੱਲ ਆ। ਮੈਨੂੰ ਜੌਹਲ ਸਾਹਿਬ ਕਹਿੰਦੇ ਤੂੰ ਇਹ ਰਬੜ ਜਿਹੀ ਪੁੱਠੀ ਚਾੜ੍ਹ ਦਿੱਤੀ ਇਹਦੇ ਉੱਤੇ, ਤਾਂ ਇੱਦਾਂ ਕਰਦੀ ਆ। ਵੀ ਮੈਂ ਆਪ ਕਰੂੰਗਾ, ਕਹਿੰਦੇ ਇਹਨੂੰ ਵੀ ਰਬੜ ਸਿੱਧੀ ਕਰਕੇ ਚਾੜੂੰਗਾ ਇਹਦੇ 'ਤੇ, ਵੇਲਣੇ 'ਤੇ। ਹਾਂ, ਤਾਂ ਹੀ ਮੈਨੂੰ ਵੀ ਲੱਗਦਾ ਆ ਵੀ ਰੋਟੀ ਤਾਂ ਹੀ ਇੱਦਾਂ ਚੁੰਬੜਦੀ ਨਾਲ, ਕਿਉਂਕਿ ਉਹ ਥੋੜ੍ਹਾ ਜਿਹਾ ਜਿਹੜਾ ਦੂਸਰਾ ਪਾਸਾ ਜਿਹੜਾ ਜਿਹਨਾਂ ਰੋਟੀ ਵੇਲ ਹੁੰਦੀ ਆ, ਉਹ ਥੋੜ੍ਹਾ ਜਿਹਾ ਹੈਗਾ ਦਰਦਰਾ ਜਿਹਾ, ਉਹਦੇ ਨਾਲ ਰੋਟੀ ਚੁੰਬੜਦੀ ਨਹੀਂ ਸੀ ਅਤੇ ਇਹ ਸੋਫਟ ਜਿਹਾ ਪਾਸਾ ਮੇਰੇ ਕੋਲ ਉੱਪਰ ਆ ਗਿਆ ਇੱਥੇ।
ਕਿਉਂਕਿ ਇਹਦੀ ਸਫਾਈ ਕਰਨੀ ਜ਼ਰੂਰੀ ਆ, ਅਤੇ ਵੀ ਜੇ ਇੱਦਾਂ ਲਾਹ ਕੇ ਨਾ ਧੋਵੋ ਤਾਂ ਫਿਰ ਇੱਦਾਂ ਹੋਰ ਤਰ੍ਹਾਂ ਹੁੰਦਾ ਰਹਿੰਦਾ ਵੀ ਆ ਵਿੱਚੋਂ ਪਾਣੀ ਜਿਹਾ ਚੋਂਦਾ ਰਹਿੰਦਾ। ਇਹਦੇ ਵਿੱਚ ਵੱਖਰਾ ਵੱਖਰਾ ਆ ਜਿੱਦਾਂ ਇਹਦਾ ਉੱਪਰਲਾ ਜਿਹੜੀ ਰਬੜ ਆ ਉਹ ਲੱਥ ਜਾਂਦੀ, ਥੱਲੇ ਹੋਰ ਆ, ਉਦੋਂ ਥੱਲੇ ਆ ਜਿਹੜੀਆਂ ਡੰਡੀਆਂ ਜਿਹੀਆਂ ਉਹ ਆ। ਇੱਥੇ ਆਪਾਂ ਜੀ ਪਕਾਵਾਂਗੇ 8 ਕੁ ਪ੍ਰਸ਼ਾਦੇ, ਅਰਜਨ ਦੇ, ਮੇਰੇ ਤਾਂ ਇਹਨਾਂ ਦੇ, ਅਤੇ ਦੋ ਵੱਡੀਆਂ ਵੱਡੀਆਂ ਆਪਾਂ ਸ਼ੈਫੀ ਲਈ ਲਾਉਂਦੇ ਹੁੰਦੇ ਹਾਂ। ਇੱਥੇ ਮੈਨੂੰ ਥੋੜ੍ਹਾ ਕੁ ਚਿਰ ਫੋਨ ਬੰਦ ਵੀ ਕਰਨਾ ਪੈਣਾ ਰੋਟੀ ਪਕਾਉਂਦੀ ਪਕਾਉਂਦੀ, ਅਤੇ ਕੋਈ ਆ ਗਿਆ ਸੀਗਾ, ਤਾਂ ਕਰਕੇ ਵੀਡੀਓ ਬਣਾਉਣੀ ਰੋਕ ਦਿੱਤੀ ਸੀ ਮੈਂ। ਬਾਅਦ 'ਚ ਮੇਰੇ ਕੋਲ ਖੜ੍ਹ ਗਈ ਸੀ ਆ ਕੇ, ਸਾਡੇ ਚਾਚਾ ਜੀ ਦੀ ਨੂੰਹ ਸੀਗੀ, ਤਾਂ ਕਰਕੇ ਫਿਰ ਮੈਂ ਰੋਕ ਲਿਆ ਸੀ ਇੱਥੇ। ਲਓ ਜੀ, ਆਪਾਂ ਨਾਲੋਂ ਨਾਲ ਮੱਖਣੀ ਦੇ ਨਾਲ ਰੋਟੀਆਂ ਚੋਪੜ ਦੇਣੀਆਂ। ਰੋਟੀਆਂ ਰਹਿਣਗੀਆਂ ਸੋਫਟ ਜਦ ਤੱਕ ਖਾਣੀਆਂ। ਜੇ ਕਹਿਣਗੇ ਗਰਮ ਕਰ ਦਿਓ, ਫਿਰ ਮੈਂ ਪਲੇਟ 'ਚ ਰੱਖ ਕੇ ਮਾਈਕਰੋ 'ਚ ਗਰਮ ਕਰ ਦਿੰਦੀ ਹੁੰਦੀ ਹਾਂ। ਅਤੇ ਅੱਵਲ ਤਾਂ ਡੱਬੇ ਵਿੱਚ ਗਰਮ ਹੀ ਰਹਿੰਦੀਆਂ 4-5 ਘੰਟੇ। ਰੋਟੀ ਤਾਂ ਬਹੁਤ ਸੋਹਣੀ ਰਹਿੰਦੀ ਗਰਮ। ਰੋਟੀਆਂ ਸਵੇਰ ਤੱਕ ਸੋਫਟ ਰਹਿ ਜਾਂਦੀਆਂ, ਪਰ ਇੱਦਾਂ ਹੁੰਦਾ ਹੈ ਵੀ ਜਦੋਂ ਖਾਣੀ ਉਦੋਂ ਠੰਡੀ ਠੰਡੀ ਜਿਹੀ ਹੱਥ ਨੂੰ ਫੀਲ ਹੁੰਦੀ ਹੈ। ਅਤੇ ਫਿਰ ਹੁਣ ਤਾਂ ਉੱਦਾਂ ਜਿੱਦਣ ਦੀ ਜ਼ਿਆਦਾ ਗਰਮੀ ਹੋਈ, ਕੋਈ ਨਹੀਂ ਨਖਰਾ ਕਰਦਾ ਐਡਾ, ਕਹਿੰਦੇ ਆ ਰੋਟੀ ਫੜਾ ਦੇ ਜਿੱਦਾਂ ਦੀ ਹੈਗੀ ਆ, ਕੋਈ ਤੂੰ ਵੀ ਥੱਕੀ ਆ, ਅਸੀਂ ਵੀ ਥੱਕੇ ਆ। ਲਓ ਜੀ, ਅੱਜ ਤਾਂ ਵੀਡੀਓ ਜਿੰਨੀ ਕੁ ਹੈਗੀ ਆ, ਮੈਂ ਕੋਈ ਕੱਟ ਵੱਢ ਨਹੀਂ ਕੀਤੀ ਹੈਗੀ, ਨਾ ਕੋਈ ਸਪੀਡ ਵਧਾਈ ਆ, ਇੱਦਾਂ ਬਣਾਈ ਆ। ਐਕਸੈਪਟ ਕਰਿਓ ਜੀ ਵੀਡੀਓ। ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਈ ਵੇਲੇ ਤਾਂ ਆਪਾਂ ਸਪੀਡ ਵਧਾ ਲਈਦੀ ਆ ਵੀ ਚਲੋ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ। ਅੱਜ ਕੋਈ ਖਾਸ ਐਡੇ ਜ਼ਿਆਦਾ ਸਵੇਰ ਦਾ ਕੰਮ ਕਾਰ ਜਿਹੜਾ ਸੀਗਾ, ਮੈਂ ਨਹੀਂ ਵੀਡੀਓ ਬਣਾ ਹੋਈ। ਕਈ ਵੇਲੇ ਮੂਡ ਇੱਦਾਂ ਹੁੰਦਾ ਆ ਵੀ ਹੁਣ ਕੰਮ ਕਰੀਏ, ਕੀ ਕਰੀਏ। ਇੱਥੇ ਆਪਾਂ ਰੋਟੀ ਪਕਾ ਲਈ ਸੀਗੀ ਅਤੇ ਮੈਂ ਭੈਣ ਜੀ ਨਾਲ ਗੱਲਾਂ ਗੁੱਲਾਂ ਕਰਦੀ ਸੀਗੀ, ਅਤੇ ਬਾਅਦ ਵਿੱਚ ਫਿਰ ਜਦੋਂ ਉਹ ਚਲੇ ਗਈ ਸੀ, ਫਿਰ ਮੈਂ ਬਾਅਦ 'ਚ ਦੁੱਧ ਨੂੰ, ਦਹੀਂ ਨੂੰ ਜਾਗ ਵੀ ਲਾ ਲੈਂਦੀ ਹੁੰਦੀ ਹਾਂ ਵੇਲੇ ਸਿਰ ਹੀ। ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਵਿੱਚ ਵੀ ਦੱਸਿਆ ਸੀ। ਲਓ ਜੀ, ਦਹੀਂ ਆਪਾਂ ਜਾਗ ਲੱਗ ਗਿਆ ਦੁੱਧ ਨੂੰ, ਇਹਨੂੰ ਢੱਕ ਦਿੱਤਾ। ਅਤੇ ਹੁਣ ਆਪਾਂ ਜਿਹੜਾ ਘੇ ਗਰਮ ਕੀਤਾ ਸੀ, ਉਹ ਵੀ ਠੰਡਾ ਹੋ ਗਿਆ ਸੀ। ਗਰਮ ਕਰਕੇ ਮੈਂ ਥਾਲ ਵਿੱਚ ਪਾਣੀ ਪਾ ਕੇ ਅਤੇ ਉਹਦੇ ਵਿੱਚ ਰੱਖ ਦਿੱਤਾ ਸੀ ਵੀ ਇਹ ਠੰਡਾ ਹੋ ਜਾਵੇ ਤਾਂ ਆਪਾਂ ਮੁੜ ਕੇ ਭਾਂਡੇ ਵਿੱਚ ਪਾਉਣ ਲਈਏ ਇਹਨੂੰ। ਇਹ ਜੀ ਆਪਣਾ ਵੱਡਾ ਡੱਬਾ 5 ਕਿੱਲੋ ਦਾ ਆ। ਇਹਦੇ ਵਿੱਚ ਥੋੜ੍ਹਾ ਜਿਹਾ ਪਾਈਆ ਕੁ ਘੇ ਪੈਣ ਜੋਗਾ ਸੀਗਾ ਥਾਂ, ਅਤੇ ਇਹਦੇ ਵਿੱਚ ਆਪਾਂ ਪਾ ਦਿੱਤਾ ਹੋਰ।
ਜਿੰਨਾ ਗਰਮ ਕੀਤਾ ਇਹਨੂੰ ਪੁਣ ਲਾਂਗੇ। ਜੇ ਪਿਆ ਰਹਿ ਜਾਵੇ ਜੀ ਭਾਂਡਾ, ਕਦੇ ਫਰਿੱਜ 'ਚ ਰੱਖੋ, ਕਦੇ ਬਾਹਰ ਕੱਢੋ, ਐਵੇਂ ਸਾਰੇ ਪਾਸੇ ਇਹਨਾਂ ਨੂੰ ਝੂਟੇ ਦਿੰਦੇ ਫਿਰ ਭਾਂਡਿਆਂ ਨੂੰ, ਉਹਦੇ ਨਾਲ ਬਿਹਤਰ ਆ। ਹੁਣ ਇਹਨੂੰ ਗਰਮ ਕਰਕੇ ਭਾਂਡੇ 'ਚ ਪੁਣ ਲਿਆ ਆ ਅਤੇ ਉਹਨੂੰ ਆਪਾਂ ਡੋਂਗੇ ਨੂੰ ਧੋ ਦਾਂਗੇ ਜਿਹਦੇ ਵਿੱਚ ਗਰਮ ਕੀਤਾ। ਇਹ ਜਿਹੜੀ ਇਹ ਘੀ ਦੀ ਇਹ ਲੱਸੀ ਜਿਹੀ ਲੂਹ ਹੋਈ ਹੁੰਦੀ ਥੱਲੇ, ਉਹ ਸ਼ੈਫੀ ਬਹੁਤ ਖਾਂਦਾ ਆ। ਮੈਂ ਤਾਂ ਖਰੋਚ ਕੇ ਸਾਰੀ ਐਨ ਵਿੱਚੋਂ ਚੰਗੀ ਤਰ੍ਹਾਂ ਉਹ ਸ਼ੈਫੀ ਨੂੰ ਪਾ ਦਿੰਦੀ ਹੁੰਦੀ, ਸ਼ੈਫੀ ਬੜਾ ਖੁਸ਼ ਹੋ ਕੇ ਖਾਂਦਾ। ਉਹਨੂੰ ਅਸੀਂ ਮਿੱਠਾ ਮੁੱਠਾ ਤਾਂ ਨਹੀਂ ਇੱਦਾਂ ਕੁਛ ਵੀ ਪਾਉਂਦੇ, ਕੋਈ ਮਿੱਠੀ ਚੀਜ਼ ਨਹੀਂ ਪਾਉਂਦੇ, ਇੱਦਾਂ ਘੀ ਵਗੈਰਾ ਮੱਖਣੀ ਵੀ ਖਾ ਲੈਂਦਾ ਰੋਟੀ ਦੇ ਨਾਲ। ਉੱਦਾਂ ਲਿੱਸਾ ਜਿਹਾ ਬਹੁਤ ਆ, ਪਰ ਖਾਣ ਪੀਣ ਨੂੰ ਤਾਂ ਚੰਗਾ ਆ, ਸੋਹਣਾ। ਅਤੇ ਇੱਧਰ ਆਪਾਂ ਆ ਗਏ ਸੀ ਪਸ਼ੂਆਂ ਵੱਲ। ਇੱਥੇ ਕੁੜੀ ਮੇਰੇ ਕੋਲ ਆਈ ਸੀ, ਉਹਨੂੰ ਮੈਂ 2 ਕੁ ਮਿੰਟ ਲਈ ਕੈਮਰਾ ਫੜਾਇਆ। ਗਾਈਆਂ ਨੂੰ ਆਪਾਂ ਪਾਣੀ ਪਿਲਾ ਦਿੱਤਾ ਸੀਗਾ, ਇੱਥੇ ਮੱਝ ਪੀਂਦੀ ਸੀ। ਇਹਨੂੰ ਆ ਵੀ ਮੈਨੂੰ ਪਹਿਲਾਂ ਨਲਾਓ। ਲਓ ਦੇਖੋ ਤਾਂ ਇਹਨੂੰ ਤਾਂ ਤੜਫਾ ਬਹੁਤ ਲੱਗਦਾ ਵੀ ਤੂੰ ਕਾਹਨੂੰ ਆਈ ਆ। ਨਾ ਤਾਂ ਪਾਣੀ ਖੁਸ਼ ਹੋ ਕੇ ਪੀਊਗੀ ਤਾਂ ਨਾ ਇਹ ਨਹਾਉਣਾ ਮੇਰੇ ਕੋਲੋਂ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।